ਮੈਮ, ਕੀ ਕਹਿਣਾ ਚਾਹੋਗੇ? ਵਿਸਾਖੀ ਦਾ ਦਿਹਾੜਾ ਆ ਰਿਹਾ ਹੈ ਸਮੁੱਚੇ ਦੇਸ਼ ਵਾਸਤੇ, ਨਾਲ ਖਾਲਸਾ ਦਿਵਸ ਆ ਰਿਹਾ ਹੈ, ਤੇ ਇੱਕ ਆਪਾਂ ਗੱਲ ਕਰ ਲਈਏ, ਕਿਸਾਨਾਂ ਦਾ ਬਹੁਤ ਵੱਡਾ ਦਿਨ ਆਉਂਦਾ ਹੈ, ਇੱਕ ਆਪਾਂ ਅੱਗੇ ਨਵਾਂ ਸਾਲ ਸ਼ੁਰੂ ਹੁੰਦਾ ਹੈ, ਫਸਲ ਆਉਂਦੀ ਉਹਨਾਂ ਉਹਨਾਂ ਦੀ, ਤਾਂ ਤੁਸੀਂ ਕੀ ਕਹਿਣਾ ਚਾਹੋਗੇ ਆਪਣੇ ਸਕੂਲ ਬਾਰੇ?
ਸਭ ਤੋਂ ਪਹਿਲਾਂ ਮੇਰੇ ਸਾਰੇ ਪਿੰਡ ਵਾਸੀਆਂ ਨੂੰ ਤੇ ਦੇਸ਼ ਪ੍ਰਦੇਸ਼ ਵਿੱਚ ਵਸਦੇ ਸਾਰੇ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਬਾਬਾ ਜੋਗੀ ਪੀਰ ਸਕੂਲ ਤੋਂ ਗਗਨਦੀਪ, ਬਤੌਰ ਪ੍ਰਿੰਸੀਪਲ ਤੁਹਾਡੇ ਸਾਹਮਣੇ ਤੁਹਾਨੂੰ ਸਾਰਿਆਂ ਨੂੰ ਵਿਸਾਖੀ ਦੀਆਂ ਬਹੁਤ-ਬਹੁਤ ਵਧਾਈਆਂ ਦੇਣਾ ਚਾਹੁੰਦੀ ਹਾਂ। ਵਿਸਾਖੀ ਜਿਹੜਾ ਸੋਲਾਂ ਸੌ ਨੜਿੰਨਵੇਂ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਥਾਪਨਾ ਕਰਕੇ ਇਸ ਦੀ ਇਸ ਦਿਨ ਦੀ ਸ਼ੁਰੂਆਤ ਕੀਤੀ ਸੀ। ਉਸ ਤੋਂ ਬਾਅਦ ਇਹ ਲਗਾਤਾਰ ਹੁਣ ਤੱਕ ਇਹ ਵਿਸਾਖੀ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ। ਇਹ 'ਚ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਆਪਣੇ ਕਿਸਾਨ ਭਾਈਆਂ ਦਾ ਇੱਕ ਨਵੇਂ ਸਾਲ ਦੀ ਸ਼ੁਰੂਆਤ ਹੈ। ਵਿਸਾਖੀ ਇੱਕ ਇਹੋ ਜਿਹਾ ਤਿਉਹਾਰ ਹੈ ਜਿਸ ਤੇ ਸਾਰੇ ਕਿਸਾਨ ਬਹੁਤ ਹੀ ਆਪਣੀ ਖੁਸ਼ੀ ਦੇ ਨਾਲ ਇਹ ਤਿਉਹਾਰ ਨੂੰ ਮਨਾਉਂਦੇ ਨੇ। ਬਤੌਰ ਪਿੰਡਾਂ ਦੇ ਵਿੱਚ ਮੇਲੇ ਲੱਗਦੇ ਨੇ ਵਿਸਾਖੀ ਦੇ। ਤੇ ਜੇ ਮੈਂ ਆਪਣੇ ਸਕੂਲ ਦੀ ਗੱਲ ਕਰਾਂ ਤਾਂ ਅੱਜ ਅਸੀਂ ਆਪਣੇ ਸਕੂਲ ਦੇ ਵਿੱਚ ਆਪਣੇ ਬੱਚਿਆਂ ਦੇ ਨਾਲ ਤੇ ਅਧਿਆਪਕ ਸਾਹਿਬਾਨਾਂ ਦੇ ਨਾਲ ਮਿਲ ਕੇ ਇਹ ਵਿਸਾਖੀ ਦਾ ਤਿਉਹਾਰ ਮਨਾ ਰਹੇ ਹਾਂ, ਤਾਂ ਕਿ ਅਸੀਂ ਇਹ ਕਿਸਾਨ ਭਾਈਆਂ ਤੱਕ ਸੁਨੇਹਾ ਪਹੁੰਚਾ ਸਕੀਏ ਕਿ ਅਸੀਂ ਉਹਨਾਂ ਦੇ ਕਿੰਨੇ ਧੰਨਵਾਦੀ ਹਾਂ। ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਹੜੇ ਸਾਰੇ ਸਾਲ ਧੁੱਪ, ਮੀਂਹ, ਛਾਂ ਕਿਸੇ ਵੀ ਹਾਲਤ ਦੇ ਵਿੱਚ ਰੁਕਦੇ ਨਹੀਂ ਤੇ ਸਾਰਾ ਸਾਲ ਕੰਮ ਕਰਦੇ ਰਹਿੰਦੇ ਨੇ, ਤੇ ਐਟ the and ਉਹ ਸਾਨੂੰ ਅਨਾਜ ਪ੍ਰੋਵਾਈਡ ਕਰਦੇ ਨੇ। ਜੇ ਕਿਸਾਨ ਵੀਰ ਸਾਡੇ ਕੰਮ ਨਾ ਕਰਨ ਤਾਂ ਸਾਨੂੰ ਅਨਾਜ ਜਿਹੜਾ ਨਹੀਂ ਮਿਲ ਸਕਦਾ। ਤਾਂ ਇਹ ਸਾਡੇ ਅੰਨਦਾਤਾ ਨੇ। ਅਸੀਂ ਇਹਨਾਂ ਦਾ ਬੱਚਿਆਂ ਦੇ ਵੱਲੋਂ ਤੇ ਅਧਿਆਪਕਾਂ ਵੱਲੋਂ, ਸਾਰੇ ਸਟਾਫ ਵੱਲੋਂ, ਮੈਂ ਬਾਬਾ ਜੋਗੀ ਪੀਰ ਸਕੂਲ ਵੱਲੋਂ, ਕਮੇਟੀ ਵੱਲੋਂ, ਮੈਨੇਜਿੰਗ ਡਾਇਰੈਕਟਰ ਵੱਲੋਂ ਤੇ ਪਿੰਡ ਦੇ ਸਰਪੰਚ ਹਰਭਜਨ ਸਿੰਘ ਅਤੇ ਸਾਰੇ ਪੰਚਾਇਤ ਮੈਂਬਰਾਂ ਵੱਲੋਂ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ। ਕਿਸਾਨ ਭਾਈ ਸਾਡੇ ਬਹੁਤ ਹੀ ਸਹਾਇਕ ਮੈਂਬਰ ਰਹੇ ਨੇ। ਇਹ ਇੰਨੇ ਖੁਸ਼ ਹੁੰਦੇ ਨੇ ਇਸ ਦਿਹਾੜੇ ਤੇ ਕਿ ਇੱਥੋਂ ਦੀ ਜਿਹੜੀ ਵਿਸਾਖੀ ਵਾਲੇ ਦਿਨ ਹੈ, ਫਸਲਾਂ ਦੀ ਵਾਢੀ ਸ਼ੁਰੂ ਹੋ ਜਾਂਦੀ ਹੈ। ਹੁਣ ਵੀ ਆਪਾਂ ਦੇਖਿਆ ਹੋਵੇਗਾ ਕਿ ਕਸ- ਅਹ ਫਸਲਾਂ ਦੀ ਵਾਢੀ ਸ਼ੁਰੂ ਹੋ ਚੁੱਕੀ ਹੈ ਤੇ ਕਿਸਾਨਾਂ ਦੇ ਚਿਹਰਿਆਂ ਤੇ ਇੰਨੀ ਖੁਸ਼ੀ ਹੈ ਇਸ ਚੀਜ਼ ਨੂੰ ਲੈ ਕੇ ਕਿ ਮੈਨੂੰ ਬਹੁਤ ਵਧੀਆ ਲੱਗਿਆ ਉਹਨਾਂ ਨੂੰ ਦੇਖ ਕੇ। ਉਸ ਤੋਂ ਬਾਅਦ ਮੈਂ ਐਂਡ ਦੇ ਵਿੱਚ ਇਹੀ ਕਹਿਣਾ ਚਾਹੂੰਗੀ ਕਿ ਸਾਰਿਆਂ ਨੂੰ ਸਾਡੇ ਸਾਰਿਆਂ ਵੱਲੋਂ ਵਿਸਾਖੀ ਦੀਆਂ ਬਹੁਤ-ਬਹੁਤ ਮੁਬਾਰਕਾਂ। ਪਿੰਡ ਦੇ ਵਿੱਚ ਵਿਸਾਖੀ ਦਾ ਮੇਲਾ ਲੱਗੇਗਾ, ਵੱਧ ਤੋਂ ਵੱਧ ਸਭ ਨੇ ਉੱਥੇ ਆਪਣੀ ਹਾਜ਼ਰੀ ਲਵਾਉਣੀ ਹੈ ਤੇ ਸਾਡੇ ਸਕੂਲ ਨੂੰ ਵੀ ਸਹਿਯੋਗ ਦੇਣਾ ਹੈ। ਸਾਡਾ ਸਕੂਲ ਬਹੁਤ ਤਰੱਕੀ ਕਰ ਚੁੱਕਿਆ, ਹੁਣ ਤੱਕ ਐਡਮਿਸ਼ਨਸ ਬਹੁਤ ਆ ਚੁੱਕੀਆਂ ਨੇ ਤੇ ਮੈਂ ਚਾਹੁੰਦੀ ਹਾਂ ਇਨ ਫਿਊਚਰ ਵੀ ਸਾਡੇ ਕੋਲ ਹੋਰ ਐਡਮਿਸ਼ਨਸ ਆਉਣ। ਜੋ ਸਾਡਾ ਟਾਰਗੇਟ ਸੀ, ਉਹ ਅਸੀਂ ਅਚੀਵ ਕਰ ਸੁ- ਚੁੱਕੇ ਹਾਂ। ਇਹ ਬਹੁਤ ਵਧਾਈ ਦੀ ਗੱਲ ਹੈ ਸਾਰੇ ਪਿੰਡ ਵਾਸੀਆਂ ਦੇ ਲਈ ਤੇ ਉਹ ਸਾਰੇ ਪਰਸਨਸ ਦੇ ਲਈ ਜਿਨ੍ਹਾਂ ਨੇ ਮੇਰਾ ਸਹਿਯੋਗ ਦਿੱਤਾ ਐਡਮਿਸ਼ਨਸ ਦੇ ਲਈ, ਤੇ ਮੈਂ ਚਾਹੁੰਦੀ ਹਾਂ ਕਿ ਇਦਾਂ ਹੀ ਹੋਰ ਐਡਮਿਸ਼ਨ ਸਾਡੇ ਸਕੂਲ ਦੇ ਵਿੱਚ ਆਉਂਦੀਆਂ ਰਹਿਣ। So at the last, I just want to say the Vaisakhi is a very fruitful festival for all of us. ਸਾਨੂੰ ਸਾਰਿਆਂ ਨੂੰ ਪੰਜਾਬੀ ਹੋਣ ਦੇ ਨਾਤੇ ਵੱਧ ਚੜ੍ਹ ਕੇ ਇਹ ਤਿਉਹਾਰ ਕਿਸਾਨਾਂ ਦੇ ਸਹਾਇਤਾ ਦੇ ਨਾਲ ਮਨਾਉਣਾ ਚਾਹੀਦਾ ਹੈ। Thank you.